Copyright disclaimer under Section one oh seven of the Copyright Act nineteen seventy-six. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ, ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫਿਰ ਹਾਜ਼ਰ ਹਾਂ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਜਿਹੜੇ ਵੀ ਮੈਨੂੰ ਦੇਖ ਰਹੇ ਆ, ਚਾਹੇ ਤੁਸੀਂ ਮੈਨੂੰ ਪਸੰਦ ਕਰਦੇ ਹੋ ਵੀਰੇ, ਚਾਹੇ ਤੁਸੀਂ ਮੈਨੂੰ ਪਸੰਦ ਨਹੀਂ ਕਰਦੇ, ਤੁਸੀਂ ਮੈਨੂੰ ਜੋ ਵੀ ਕਹਿੰਦੇ ਹੋ, ਫਿਰ ਵੀ ਤੁਹਾਨੂੰ ਸਾਰਿਆਂ ਨੂੰ ਦਿਲੋਂ ਪਿਆਰ, ਠੀਕ ਆ।
ਜਿਹੜੇ ਤੈਨੂੰ ਪਿਆਰ ਨਹੀਂ ਕਰਦੇ, ਤੈਨੂੰ ਦੇਖਣਾ ਪਸੰਦ ਨਹੀਂ ਕਰਦੇ, ਉਹਨਾਂ ਨੂੰ ਵੀ ਦਿਲੋਂ ਪਿਆਰ। ਇਹ ਤਾਂ ਤੂੰ ਕਹਿ ਹੀ ਨਹੀਂ ਸਕਦੀ। ਉੱਤੋਂ ਉੱਤੋਂ ਕਹਿੰਦੀ ਆ, ਅੰਦਰੋਂ ਤੈਨੂੰ ਗੁੱਸਾ ਆਉਂਦਾ ਵੀ ਹਾਂ ਕੁਛ ਨਾ ਕੁਛ ਚੱਕ ਕੇ ਇਹਨਾਂ ਦੇ ਸਿਰ 'ਚ ਮਾਰਾਂ। ਤੂੰ ਰਿਪਲਾਈ ਵੀ ਨਹੀਂ ਦੇ ਸਕਦੀ ਕਿਉਂਕਿ ਤੈਨੂੰ ਪਤਾ ਜਦੋਂ ਤੂੰ ਰਿਪਲਾਈ ਦਿੰਦੀ, ਰਿਪਲਾਈ ਤੇਰਾ ਸਭ ਤੋਂ ਪਹਿਲਾਂ ਚੱਕਿਆ ਜਾਂਦਾ ਗਾ ਤੇ ਹਰੇਕ ਰਿਪਲਾਈ ਦੇ ਵਿੱਚ ਤੂੰ ਰੋਣਾ ਧੋਣਾ ਹੁੰਦਾ ਵਾ। ਆਪਦੀ ਫੈਮਿਲੀ ਨੂੰ ਵਿੱਚ ਲੈ ਕੇ ਨਹੀਂ, ਮੇਰੀ ਫੈਮਿਲੀ ਆਏ ਜਿਉਂ ਵਿਉਂ, ਤੁਸੀਂ ਮੈਨੂੰ ਕਿਉਂ ਬੋਲਦੇ ਆ ਵਗੈਰਾ ਵਗੈਰਾ। ਪਰ ਤੂੰ ਆਪਦਾ ਕੰਟੈਂਟ ਨਹੀਂ ਸਹੀ ਕਰਦੀ, ਤਾਂ ਕਰਕੇ ਨਹੀਂ ਹੁਣ ਬੋਲਦੀ ਗੀ।
ਤੇ ਤੁਹਾਡੇ ਸਭ ਦਾ ਮੈਂ ਭਲਾ ਮੰਗਦੀ ਹਾਂ ਹਮੇਸ਼ਾ, ਚਾਹੇ ਤੁਸੀਂ ਮੇਰੇ ਤੋਂ ਨਫ਼ਰਤ ਹੀ ਕਰਦੇ ਹੋ, ਮੇਰੀ ਵੀਡੀਓ ਤੁਸੀਂ ਦੇਖਣ ਆਏ।
ਦੇਖ, ਜੇ ਤੂੰ ਸਾਨੂੰ ਨਫ਼ਰਤ ਨਹੀਂ ਕਰਦੀ ਨਾ, ਤੇ ਕਰਦੇ ਅਸੀਂ ਵੀ ਨਹੀਂ। ਬਸ ਤੈਨੂੰ ਇੰਨਾ ਕਹਿੰਦੇ ਵੀ ਆਪਦਾ ਕੰਟੈਂਟ ਸੁਧਾਰ, ਰੋਸਟ ਨੂੰ ਆਪੇ ਹਟ ਜਾਏਂਗੀ ਤੂੰ। ਪਰ ਤੁਹਾਡੀ ਜ਼ਿਆਦਾ ਵੀ ਤੁਸੀਂ ਆਪਦਾ ਕੰਟੈਂਟ ਨਹੀਂ ਸੁਧਾਰਨਾ ਤੇ ਸਾਡੀ ਵੀ ਜ਼ਿਆਦਾ ਵੀ ਅਸੀਂ ਰੋਸਟ ਕਰਨੋਂ ਨਹੀਂ ਹਟਣਾ। ਫਿਰ ਜਿਵੇਂ ਤੂੰ ਸਾਰਿਆਂ ਦਾ ਕਹਿੰਦੀ ਆ ਨਾ ਭਲਾ ਮੰਗਦੇ ਹੋ, ਅਸੀਂ ਵੀ ਭਲਾ ਹੀ ਮੰਗਦੇ ਆ। ਭਲੇ ਦੇ ਕਰਕੇ ਹੀ ਕਹਿੰਦੇ ਆ ਵੀ ਆਪਦਾ ਕੰਟੈਂਟ ਸੁਧਾਰੋ, ਆਪਦੀ ਬੇਇੱਜ਼ਤੀ ਨਾ ਕਰਵਾਈ ਜਾਓ, ਦੂਜਿਆਂ ਨੂੰ ਵੀ ਇਹਨਾਂ ਚੱਕਰਾਂ 'ਚ ਨਾ ਪਾਓ, ਕੰਟੈਂਟ ਸੁਧਾਰ ਲਓ ਆਪਦਾ। ਪਰ ਨਹੀਂ, ਤੁਸੀਂ ਤਾੜੀ ਭੰਨਣੀ ਨਹੀਂ ਆਪਦੀ।
ਤੇ ਮੈਂ ਅੱਜ ਬਣਾਉਣ ਲੱਗੀ ਆ ਕੁਲਚੇ, ਕੁਲਚਾ। ਸੋ
ਚਾਹੇ ਘਰੇ ਬਣਾ ਲੈ ਚਾਹੇ ਬਾਹਰ ਖਾ ਲੈ, ਪਰ ਖਾਣਾ ਉਹੋ ਜਿਹਾ ਕੁਛ ਨਹੀਂ ਜਿਹੜਾ ਨਹੀਂ ਖਾਣਾ ਚਾਹੀਦਾ। ਰੋਟੀ ਨਹੀਂ ਇਹਨੂੰ ਪਚਦੀ ਗੀ, ਹਜਮ ਆਉਂਦੀ ਗੀ। ਰੋਟੀ ਨਹੀਂ ਇਹਨੇ ਖਾਣੀ, ਬਾਕੀ ਸਾਰੀ ਅੱਗ ਸਵਾ ਖਾਈ ਜਾਊਗੀ। ਫਿਰ ਆਪਣਾ ਦੀ ਘਰੇ ਬਣਾ ਲੈ ਚਾਹੇ ਬਾਹਰ ਬਣਾ ਲੈ, ਗੱਲ ਤਾਂ ਇੱਕ ਹੀ ਹੋ ਗਈ ਫਿਰ।
ਗਾਇਸ, ਫੋਨ ਆ ਗਿਆ ਸੀ ਇਸ ਕਰਕੇ। ਤੇ ਇੱਧਰ ਛੋਲੇ ਆਪਣੇ ਉਬਲ ਰਹੇ ਆ, ਵਾਈਟ ਚਨੇ, ਤੇ ਆਪਾਂ ਅੱਜ ਬੱਚਿਆਂ ਨੂੰ ਖਵਾ ਰਹੇ ਆ ਕੁਲਚੇ। ਯੇ।
ਬੱਚਿਆਂ ਦਾ ਤਾਂ ਨਾਮ ਹੀ ਆ, ਖਾਣੇ ਇਹਨੇ ਆਪ ਆ ਜੀ, ਇਹਦਾ ਆਪ ਕਰਦਾ। ਬੱਚਿਆਂ ਦਾ ਬਹਾਨਾ ਹੀ ਬਣਾ ਲਿਆ ਵੀ ਹਾਂ ਬੱਚਿਆਂ ਨੂੰ ਖਵਾਉਣ ਲੱਗੀ ਆ ਮੈਂ।
ਤੇ ਰੈਡੀ ਹੋ ਜਾਓ ਗਾਇਸ ਰੇ ਕੁਲਚੇ ਖਾਣ ਲਈ, ਵਲੌਗ ਨਾਲ ਬਣੇ ਰਹੋ।
ਨਹੀਂ, ਤੂੰ ਹੀ ਖਾ ਭੈਣੇ, ਅਸੀਂ ਨਹੀਂ ਖਾਣੇਗੇ। ਸਾਨੂੰ ਰੋਜ਼-ਰੋਜ਼ ਇਹ ਚੀਜ਼ਾਂ ਨਹੀਂ ਪਚਦੀਆਂ, ਸਾਡੇ ਤੋਂ ਨਹੀਂ ਖਾਧੇ ਜਾਂਦੇ। ਮੈਂ ਨਾ ਹੁਣ ਤਿੰਨ ਦਿਨ ਲਗਾਤਾਰ, ਤਿੰਨ ਜਾਂ ਦੋ ਦਿਨ ਲਗਾਤਾਰ ਸ਼ਹਿਰ ਜਾਂਦੀ ਰਹੀ ਹਾਂ। ਮੈਂ ਸੁਬਾਹ ਟਾਈਮ ਨਾਲ ਚਲੀ ਜਾਂਦੀ ਸੀ, ਅੱਠ ਵਜੇ ਚਲੀ ਜਾਂਦੀ ਸੀ, ਕੰਮ ਵੀ ਸਾਰਾ ਕਰਕੇ ਜਾਣਾ, ਕੱਪੜਾ ਲੀੜਾ ਧੋ ਕੇ ਸਾਰਾ ਕੁਛ ਕਰਕੇ ਜਾਣਾ। ਰੋਟੀ ਸਾਰਿਆਂ ਦੀ ਪਕਾ ਜਾਂਦੀ ਸੀ, ਮੈਂ ਰੋਟੀ ਨਹੀਂ ਖਾ ਕੇ ਜਾਂਦੀ ਸੀ। ਮੈਂ ਜਲਦੀ ਜਲਦੀ 'ਚ ਵੀ ਮੇਰੀ ਬੱਸ ਨਾ ਮਿਸ ਹੋ ਜਾਏ, ਛੇਤੀ ਤਿਆਰ ਹੋ ਕੇ ਉਵੇਂ ਚੜ੍ਹ ਜਾਂਦੀ ਸੀਗੀ। ਪਰ ਮਜਾਲ ਖਾ ਮੈਂ ਸ਼ਹਿਰ ਵੀ ਕਦੇ ਕੁਛ ਖਾਧਾ ਹੋਵੇ, ਉਵੇਂ ਹੀ ਆ ਜਾਂਦੀ ਸੀ ਤੇ ਰੋਟੀ ਘਰੇ ਆ ਕੇ ਹੀ ਖਾਣੀ। ਮੈਂ ਸ਼ਹਿਰ ਕੁਛ ਨਹੀਂ ਖਾਧਾ ਸੀਗਾ। ਤੇ ਇਹ ਜਦੋਂ ਸ਼ਹਿਰ ਜਾਣਗੇ ਇਹਨਾਂ ਨੇ ਕੁਛ ਖਾਣਾ ਹੀ ਖਾਣਾ, ਪਤਾ ਨਹੀਂ ਕਿਉਂ ਨਹੀਂ ਖਾਧੇ ਬਿਨਾਂ ਰਿਹਾ ਜਾਂਦਾ ਗਾ।
ਕੰਟਰੋਲ ਕਰਨਾ ਪੈਂਦਾ ਆਪਦੇ ਆਪ ਤੇ। ਦੋ ਤਿੰਨ ਵਜੇ ਆਉਣਾ ਮੈਂ ਘਰੇ ਤੇ ਘਰੇ ਆ ਕੇ ਹੀ ਰੋਟੀ ਖਾਣੀ ਮੈਂ। ਇਹਨਾਂ ਤੋਂ ਕੰਟਰੋਲ ਹੀ ਨਹੀਂ ਹੁੰਦਾ ਆਪਦੇ ਆਪ ਤੇ। ਕੰਟਰੋਲ ਕਰ ਲਓ ਭਾਈ, ਸਾਰਾ ਕੁਛ ਸੈੱਟ ਹੋ ਜਾਊਗਾ, ਪਰ ਤੁਸੀਂ ਆਪਦੇ ਤੇ ਕੰਟਰੋਲ ਨਹੀਂ ਕਰਨਾ ਤੇ ਫਿਰ ਬਿਮਾਰੀਆਂ ਤਾਂ ਵਧਣਗੀਆਂ।
ਫਿਰ ਪ੍ਰੀਤ ਘੋਟੀ ਜਾਂਦੀ ਸਾਗ। ਲੋ ਜੀ, ਪ੍ਰੀਤ ਨੇ ਬਣਾਤਾ ਸਾਗ। ਕੋਲਾ ਲਿਆਈਏ ਫਿਰ।
ਇਸ ਕੰਮ ਨੂੰ ਤਾਂ ਤਿਆਰ ਹੀ ਰਹਿੰਦੀ ਹੈ ਤੂੰ। ਕੌਲਾ ਲਿਆਵਾਂ ਮੈਂ, ਕੌਲੀ ਲਿਆਵਾਂ, ਕੜਾਹੀ ਚੱਕ ਲਿਆਵਾਂ, ਕੜਾਹੀ ਭਰਦੀ ਸਾਡੀ। ਇਸ ਕੰਮ ਨੂੰ ਤਾਂ ਤਿਆਰ ਰਹਿੰਦੀ ਹੈ ਤੂੰ ਵੀ ਤੈਨੂੰ ਘਰੇ ਕੁਛ ਕਰਨਾ ਨਾ ਪਵੇ।
ਹੂੰ ਆ ਕੜਾਹੀ 'ਚ ਕੀ ਹੈ?
ਕੇਸੀ ਇਹਦਾ ਖਾਲੀ ਆ ਚੌਲ ਨਾ ਸਾਗ ਨਾਲ ਚੌਲ ਕੌਣ ਖਾਂਦਾ ਹੁੰਦਾ?
ਚੌਲ।
ਬਹੁਤ ਜਾਣੇ ਖਾਂਦੇ ਆ।
ਖਾਂਦੇ ਆ ਚੌਲ, ਮੈਂ ਖਾਂਦੀ
ਮੈਂ ਖਾਂਦੀ। ਚੱਲ ਮੈਂ ਵੀ ਖਾ ਲੂੰਗੀ।
ਮੀਨੂ ਸੀਰਾ ਨੂੰ ਚੌਲਾਂ ਨਾਲ ਕੁਛ ਵੀ ਦੇ ਦਿਓ, ਸਾਰਾ ਕੁਛ ਚੱਲੂਗਾ, ਕੁਛ ਵੀ। ਮੀਨੂ ਸੀਰਾ ਚੌਲਾਂ ਵਾਸਤੇ ਕਦੇ ਨਾ ਨਹੀਂ ਕਰੂਗੀ, ਕੁਛ ਵੀ ਦੇ ਦਿਓ ਇਹਨੂੰ ਚੌਲਾਂ ਨਾਲ। ਕਦੇ ਕੱਦੂ ਦੀ ਸਬਜ਼ੀ ਖਾਂਦੀ ਹੈ, ਕਦੇ ਗੋਭੀ ਦੀ ਸਬਜ਼ੀ ਖਾਂਦੀ ਹੈ, ਕਦੇ ਭਿੰਡੀਆਂ ਦੀ ਸਬਜ਼ੀ ਖਾਂਦੀ ਹੈ, ਕਦੇ ਸਾਗ ਖਾਂਦੀ ਹੈ, ਕਦੇ ਕੀ ਖਾਂਦੀ ਹੈ। ਇਹਨੂੰ ਕੁਛ ਵੀ ਦੇ ਦਿਓ, ਇਹਨੂੰ ਭਾਵੇਂ ਲੂਣ ਵਾਲੇ ਚੌਲਾਂ ਦੇ ਵਿੱਚ ਖੀਰ ਪਾ ਕੇ ਦੇ ਦਿਓ, ਇਹਨੇ ਉਹ ਵੀ ਖਾ ਜਾਣੀ ਹੈ। ਮਿੱਠੀ ਖੀਰ ਤੇ ਲੂਣ ਵਾਲੇ ਚੌਲ ਮਿਕਸ ਕਰਕੇ ਦੇ ਦਿਓ, ਮਿੱਠੇ ਚੌਲ ਹੁੰਦੇ ਜਿਹੜੇ ਉਹ ਮਿਕਸ ਕਰਕੇ ਦੇ ਦਿਓ ਲੂਣ ਵਾਲੇ ਚੌਲਾਂ ਦੇ ਵਿੱਚ, ਸਾਰਾ ਕੁਛ ਇਹਨੇ ਖਾ ਜਾਣਾ, ਕਿਉਂਕਿ ਚੌਲਾਂ ਨੂੰ ਕਦੇ ਵੀ ਨਾ ਨਹੀਂ ਕਰਦੀ।
ਮੰਮੀ ਬਣਾ ਲੈਂਦੀ ਮੇਰੀ।
ਬਣਾਉਣੀ ਨਹੀਂ ਆਉਂਦੀ।
ਆਉਂਦੀ ਨਹੀਂ ਤੂੰ ਵੀ ਨੈਣ ਲਾ ਮੇਰੇ ਵਾਂਗੂ।
ਮੈਂ ਤਾਂ ਕਣਕ ਦੇ ਆਟੇ 'ਚ ਪਾ ਕੇ ਕਣਕ ਦੇ ਆਟੇ 'ਚ ਪਾ ਕੇ ਗੁੰਨ ਦਿੰਦੀ।
ਇਹ ਨਾ ਮੇਰੇ ਨਾਲੋਂ ਵੱਡੀਆਂ, ਠੀਕ ਆ, ਵਿਆਹੀਆਂ ਵੀ ਬਹੁਤ ਚਿਰ ਦੀਆਂ ਤੇ ਕੰਮ ਧੰਦਾ ਕਰਦਿਆਂ ਨੂੰ ਵੀ ਇਹਨਾਂ ਨੂੰ ਕਿੰਨਾ ਟਾਈਮ ਹੋ ਗਿਆ। ਇਹਨਾਂ ਦੇ ਹਿਸਾਬ ਨਾਲ ਮੇਰੀ ਉਮਰ ਛੋਟੀ ਆ, ਹਜੇ ਬਹੁਤ ਛੋਟੀ ਆ, ਪਰ ਇਹਨਾਂ ਨੂੰ ਹਜੇ ਮੱਕੀ ਦੀਆਂ ਰੋਟੀਆਂ ਨਹੀਂ ਲਾਉਣੀਆਂ ਆਉਂਦੀਆਂ। ਇੱਥੋਂ ਤੱਕ ਮੱਕੀ ਦੀਆਂ ਰੋਟੀਆਂ ਮੈਂ ਵਧੀਆ ਲਾ ਲੈਂਦੀ ਹਾਂ ਬਿਨਾਂ ਦੂਜੇ ਆਟੇ ਵਿੱਚ ਗੁੰਨੇ ਤੋਂ, ਸਿਰਫ ਮੱਕੀ ਦੀਆਂ ਰੋਟੀਆਂ ਮੈਂ ਵਧੀਆ ਲਾ ਲੈਂਦੀ ਹਾਂ। ਤੇ ਇਹਨਾਂ ਨੂੰ ਮੱਕੀ ਦੀਆਂ ਰੋਟੀਆਂ ਨਹੀਂ ਲਾਉਣੀਆਂ ਆਉਂਦੀਆਂ ਵੀ ਨਹੀਂ ਸਾਡੇ ਕੋਲੋਂ ਹੀ ਲੱਥਦੀਆਂ। ਕਈ ਲਾਉਂਦੇ ਆ ਨਾ ਵੀ ਹੱਥਾਂ ਦੇ ਵਿੱਚ ਹੀ ਵਧਾ ਦਿੰਦੇ ਆ ਰੋਟੀ ਤੋਂ ਉਵੇਂ ਲਾਉਂਦੇ, ਨਹੀਂ ਮੈਂ ਚਕਲੇ ਵੇਲਣੇ ਤੇ ਲਾਉਂਦੀ ਆ ਰੋਟੀ, ਟੁੱਟਣ ਨਹੀਂ ਦਿੰਦੀ। ਤੇ ਇਹਨਾਂ ਤੋਂ ਰੋਟੀ ਨਹੀਂ ਬਣਦੀ ਗੀ, ਰੋਟੀ ਨਹੀਂ ਬਣਾਉਣੀ ਆਉਂਦੀ ਤੁਹਾਨੂੰ।
ਗਾਇਸ ਵੀਰੇ, ਆਪਾਂ ਬਣਾਉਣ ਲੱਗੇ ਕੁਲਚੇ, ਟਰਾਈ ਕਰਦੇ ਆ, ਕਦੀ ਬਣਾਏ ਤਾਂ ਹੈ ਨਹੀਂ।
ਕਦੇ ਬਣਾਏ ਹੋਣ ਚਾਹੇ ਨਾ ਬਣਾਏ ਹੋਣ, ਪਰ ਹੁਣ ਤਾਂ ਬਣਾਉਣ ਲੱਗ ਗਈ ਆ ਨਾ, ਉਹ ਵੀ ਜਵਾਕਾਂ ਦਾ ਨਾਮ ਲੈ ਕੇ ਵੀ ਹਾਂ ਜਵਾਕਾਂ ਨੇ ਖਾਣੇ, ਉਹਨਾਂ ਵਾਸਤੇ ਬਣਾਉਣ ਲੱਗੀ ਆ ਮੈਂ। ਨਾ ਗੁਆਂਢੀਆਂ ਦੇ ਜਵਾਕ ਤੈਨੂੰ ਆ ਕੇ ਕਹਿਣਗੇ ਵੀ ਹਾਂ ਮੀਨੂ ਸੀਰਾ ਆਂਟੀ ਸਾਨੂੰ ਕੁਲਚੇ ਹੀ ਬਣਾ ਦੇ, ਉਹ ਘਰੇ ਨਾ ਕਹਿਣਗੇ ਆਪਦੇ। ਜਵਾਕਾਂ ਦਾ ਨਾਮ ਲੈ ਕੇ ਚੀਜ਼ ਬਣਾਈ ਜਾਨੀ, ਜੀਭ ਤੇਰੀ ਆਪਦੀ ਮੂਤੀ ਜਾਂਦੀ ਹੈ। ਕੁਲਚੇ ਬਣਾਉਣੇ ਹੋਣਗੇ, ਦੋ ਚਾਰ ਬਣਾਉਣੇ ਹੋਣਗੇ, ਪੰਜ ਛੇ ਬਣਾਉਣੇ ਹੋਣਗੇ। ਇਹਨੇ ਛੋਲੇ ਕਿੰਨੇ ਵਾਲੇ ਵੇ ਆ, ਚਿੱਟੇ ਛੋਲੇ ਸਾਰੇ ਪਿੰਡ ਨੂੰ ਖਵਾਉਣ ਲੱਗੀ ਆ ਤੂੰ। ਵੀ ਚੀਜ਼ ਥੋੜ੍ਹੀ ਵਾਲ ਲਓ, ਵਿੱਚ ਆਲੂ ਵੀ ਪੈਣੇ ਆ, ਗੰਢੇ ਵੀ ਪੈਣੇ ਆ। ਥੋੜ੍ਹੀ ਚੀਜ਼ ਬਣਾ ਲਓ ਤਾਂ ਕਿ ਸਿੱਟਣੀ ਨਾ ਪਵੇ, ਬਾਅਦ ਚੋਂ ਵੇਸਟ ਨਾ ਹੋਵੇ। ਪਰ ਵੇਸਟ ਤਾਂ ਨਹੀਂ ਹੁੰਦੀ ਗੀ, ਮੀਨੂ ਸੀਰਾ ਹੋਵੇ ਤੇ ਚੀਜ਼ ਵੇਸਟ ਹੋ ਜਾਏ ਕਿਵੇਂ ਹੋ ਜਾਊਗਾ।
ਬੋਲਦੇ ਨਹੀਂ ਆ, ਵਿੱਚੋਂ ਦੀ ਪਾੜਨੇ ਆ।
ਮੀਨੂ ਸੀਰਾ, ਤੈਨੂੰ ਸਿਰਫ ਖਾਣਾ ਹੀ ਆਉਂਦਾ, ਹੋਰ ਕੁਛ ਨਹੀਂ ਕਰਨਾ ਆਉਂਦਾ। ਡਬਲ ਰੋਟੀ ਆ, ਉਹਨੂੰ ਵੀ ਚਾਲੋ ਤੂੰ ਚੀਰ ਵੀ ਨਹੀਂ ਸਕਦੀ ਗੀ, ਇੰਨਾ ਵੀ ਨਹੀਂ ਹੁੰਦਾ ਤੇਰੇ ਕੋਲੋਂ, ਬਸ ਕੱਲੀ ਖਾਣ ਜੋਗੀ ਆ ਤੂੰ।
ਵਿੱਚੋਂ ਪਾੜਨਾ ਹੈ।
ਨਹੀਂ, ਤੂੰ ਤੂੰ ਆਨਸਰ ਕਿੰਨਾ ਦੱਸਿਆ? ਭੱਜ ਗਿਆ ਤੂੰ ਵੇਖ।
ਮੈਂ ਨਾ ਵੈਸੇ ਤਾਂ ਅੱਜ ਵੀ ਸ਼ਹਿਰ ਗਈ ਸੀ, ਪਰ ਮੈਂ ਅੱਜ ਇਹਨਾਂ ਦੇ ਪਿੰਡ ਵੱਲ ਦੀ ਨਹੀਂ ਗਈ ਗੀ, ਤੇ ਕੱਲ੍ਹ ਗਈ ਸੀ ਮੈਂ ਸ਼ਹਿਰ ਇਹਨਾਂ ਦੇ ਪਿੰਡ ਵੱਲ ਦੀ। ਤੇ ਮੈਂ ਵੀ ਆਖਾਂ ਕੱਲ੍ਹ ਇਹਨਾਂ ਦੀ ਦੁਕਾਨ ਕਾਹਤੋਂ ਬੰਦ ਸੀਗੀ ਭਾਈ, ਸੀਰੇ ਨੇ ਦੁਕਾਨ ਕਾਹਤੋਂ ਨਹੀਂ ਖੋਲ੍ਹੀ ਗੀ, ਦੁਕਾਨ ਬੰਦ ਪਈ ਸੀ। ਮੈਨੂੰ ਤਾਂ ਹੁਣ ਪਤਾ ਲੱਗਾ ਵੀ ਸੀਰਾ ਤਾਂ ਇੱਥੇ ਬੈਠਾ ਡਬਲ ਰੋਟੀਆਂ ਚੀਰੀ ਜਾਂਦਾ ਸੀਗਾ, ਵਿੱਚ ਦੀ ਚੀਰੀ ਜਾਂਦਾ ਸੀ ਵੀ ਚਲੋ ਕੁਲਚੇ ਬਣਾਈ ਜਾਂਦਾ ਸੀ ਮੀਨੂ ਸੀਰਾ ਦੇ ਨਾਲ। ਕਲਿੱਪ ਦਿਖਾਉਂਦੀ ਹਾਂ ਤੁਹਾਨੂੰ ਮੈਂ ਇਹਨਾਂ ਦੀ ਦੁਕਾਨ ਦੀ। ਦੇਖ ਲਿਆ ਸਾਰਿਆਂ ਨੇ, ਦੁਕਾਨ ਇਹਨਾਂ ਦੀ ਬੰਦ ਪਈ ਸੀਗੀ। ਤੇ ਉਹ ਮੀਨੂ ਸੀਰਾ ਕਹਿੰਦੀ ਸਾਡੀ ਤਾਂ ਰੋਜੀ ਰੋਟੀ ਹੀ ਦੁਕਾਨ ਤੋਂ ਚੱਲਦੀ ਆ, ਸਾਨੂੰ ਤਾਂ YouTube ਤੋਂ ਇੰਨੇ ਪੈਸੇ ਨਹੀਂ ਆਉਂਦੇਗੇ, ਜੇ ਨਾ ਵੀ ਆਉਣਗੇ ਤਾਂ ਸਾਨੂੰ ਕੋਈ ਚੱਕਰ ਨਹੀਂ ਗਾ, ਮੈਂ ਤਾਂ ਸ਼ੌਂਕ ਨੂੰ ਵੀਡੀਓ ਬਣਾਉਂਦੀ ਆ। ਨਾ ਜੇ ਤੁਹਾਡੀ ਇਸੇ ਦੁਕਾਨ ਤੋਂ ਰੋਜੀ ਰੋਟੀ ਚੱਲਦੀ ਹੈ ਤਾਂ ਇਹ ਦੁਕਾਨ ਨੂੰ ਕਾਹਤੋਂ ਬੰਦ ਕੀਤਾ ਵਾ? ਦੁਕਾਨ ਖੁੱਲ੍ਹੀ ਰੱਖੋ, ਚਾਹੇ ਅੰਦਰ ਕੰਮ ਕਰੀ ਜਾਂਦੇ ਆ ਤੁਸੀਂ, ਪਰ ਦੁਕਾਨ ਦਾ ਬਾਹਰ ਤਾਂ ਖੁੱਲ੍ਹਾ ਰੱਖੋ ਨਾ, ਵੀ ਕੋਈ ਗਾਹਕ ਆਊਗਾ ਦੁਕਾਨ ਬੰਦ ਵੇਖ ਕੇ ਮੁੜ ਤਾਂ ਨਾ ਜਾਊਗਾ। ਪਰ ਦੁਕਾਨ 'ਤੇ ਕੰਮ ਕਰਦੇ ਹੋਵੋਗੇ ਤਾਂ ਤਾਂ ਹੀ ਆ। ਜਿਵੇਂ ਤੁਸੀਂ ਕਹਿ ਦਿੰਦੇ ਵੀ ਰੋਸਟਰਾਂ ਦੀ ਰੋਜੀ ਰੋਟੀ YouTube ਤੋਂ ਚੱਲਦੀ ਹੈ, ਰੋਸਟਰਾਂ ਦੀ ਤਾਂ ਪਤਾ ਨਹੀਂ ਚੱਲਦੀ ਹੈ ਕਿ ਨਹੀਂ ਚੱਲਦੀ, ਪਰ ਤੁਹਾਡੀ ਜ਼ਰੂਰ ਚੱਲਦੀ ਹੈ।
ਗਾਇਸ, ਮੈਂ ਤਾਂ ਆਹੀ ਰੱਖ ਦਿੰਦੀ ਆ।
ਇਹ ਨਾ ਇੱਕ ਡਬਲ ਰੋਟੀ ਆ, ਕੋਈ ਪਹਾੜ ਨਹੀਂ ਸੀਗਾ ਜਿਹੜਾ, ਪੱਥਰ ਨਹੀਂ ਸੀਗਾ ਜਿਹੜਾ ਟੇਢਾ ਮੇਢਾ ਤੋੜਿਆ ਗਿਆ। ਡਬਲ ਰੋਟੀ ਸੀ, ਵਧੀਆ ਤੋੜੀ ਜਾ ਸਕ ਚੀਰੀ ਜਾ ਸਕਦੀ ਸੀਗੀ। ਚਲੋ ਜਿਹੋ ਜਿਹੀ ਵੀ ਚੀਰੀ ਗਈ, ਵਿੱਚ ਸਮਾਨ ਥੋੜ੍ਹਾ ਪਾ ਲਓ। ਇਹਨ ਤਾਂ ਐਂ ਲੱਦਤਾ ਜਿਵੇਂ ਤੂੜੀ ਵਾਲੀ ਟਰਾਲੀ ਲੱਦੀ ਹੁੰਦੀ ਹੈਗੀ। ਥੋੜ੍ਹੇ ਵਿੱਚ ਛੋਲੇ ਛਾਲੇ ਪਾ ਲਾ, ਉਦੋਂ ਜ਼ਿਆਦਾ ਵਾਲ ਲਏ ਵੀ ਹੋਣਾ ਵੇਸਟ ਨਾ ਹੋਏ ਚੀਜ਼ ਵਿੱਚ ਤੁੰਨੀ ਜਾਣੀ ਹੈ। ਜੇ ਬਾਹਲਾ ਸਮਾਨ ਪਾਏਂਗੀ ਤਾਂ ਡਬਲ ਰੋਟੀਆਂ ਟੁੱਟਣਗੀਆਂ ਹੀ, ਹੋਰ ਕੀ ਹੋਊਗਾ ਇੱਥੇ।
ਚੱਕ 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 ਨਬੂ, ਤੱਤੇ ਤੱਤੇ ਚੱਕੋ ਚੱਕ ਅਰਸ਼ ਚੱਕ।
ਇਹ ਤਾਂ ਟੁੱਟੀ ਜਾਂਦੇ ਆ। ਉਹ ਟੁੱਟ ਗਿਆ।
ਜਦੋਂ ਪਤਾ ਵੀ ਕੁਲਚੇ ਸਹੀ ਨਹੀਂ ਬਣੇਗੇ, ਟੁੱਟੀ ਜਾਂਦੇ ਆ, ਤੇ ਜਵਾਕਾਂ ਨੂੰ ਪਲੇਟ ਦੇ ਵਿੱਚ ਰੱਖ ਕੇ ਦੇ ਦੇ ਵੀ ਤੂੰ ਆਹ ਲਓ ਜਵਾਕੋ ਖਾ ਲਓ, ਵੀ ਸਹੀ ਨਹੀਂ ਬਣੇ ਪਰ ਜਿਹੋ ਜਿਹੇ ਵੀ ਬਣੇ ਆ ਖਾ ਲਓ। ਪਰ ਨਹੀਂ, ਉਵੇਂ ਚੱਕ ਕੇ ਫੜਾਉਣ ਲੱਗ ਗਈ ਹੈ ਜਾ ਕੇ ਵੀ ਚੱਕ ਲਓ, ਔਖੇ ਸੌਖੇ ਖਾ ਲਓ, ਵੀ ਨਾਲੇ ਉਹਨਾਂ ਤੋਂ ਚੱਜ ਨਾਲ ਖਾਧੇ ਵੀ ਨਹੀਂ ਜਾਣੇ ਆਏ, ਤੇ ਜਿਹੜਾ ਥੱਲੇ ਸਿੱਟਣਗੇ ਉਹ ਵੱਖਰੀ ਚੀਜ਼ ਪੈਰਾਂ 'ਚ ਰੁਲੂਗੀ ਚੀਜ਼। ਇੰਨਾ ਦਿਮਾਗ ਨਹੀਂ ਮੋਟ ਕੇ ਤੇਰਾ ਕੰਮ ਕਰਦਾ ਵੀ ਮੈਂ ਪਲੇਟ ਦੇ ਵਿੱਚ ਰੱਖ ਕੇ ਦੇ ਦਾਂ ਉਹਨਾਂ ਨੂੰ। ਕਿ ਇਸ ਗੱਲ ਤੋਂ ਡਰ ਗਈ ਵੀ ਹਾਂ ਤੈਨੂੰ ਭਾਂਡੇ ਧੋਣੇ ਪੈਣਗੇ, ਇੱਕ ਠੰਡਾ ਪਾਣੀ ਹੁੰਦਾ, ਹੁਣ ਠੰਡ ਹੈ ਤੇ ਭਾਂਡੇ ਧੋਣ ਤੋਂ ਚਾਲੂ ਹੋ ਗਈ ਵੀ ਇੱਕੋ ਕੰਮ ਇੱਕੋ ਵਾਰ ਕੰਮ ਨਿਬੇੜ ਦਿੰਦੀ ਆ, ਇੱਕ ਥਾਲ ਦੇ ਵਿੱਚ ਰੱਖ ਕੇ ਦੇ ਦਿੰਦੀ ਆ, ਐਵੇਂ ਇੰਨੇ ਭਾਂਡੇ ਗੰਦੇ ਕਰਨੇ।
ਚੱਲ ਆ ਕਿਹਦੇ ਕਿਹਦੇ ਉਹ ਥੱਲੇ ਡਿੱਗ ਗਈ। ਤੇ ਓਏ ਕਿੱਧਰ ਗਿਆ ਨਬੂ?
ਲਓ ਜੀ, ਹੁਣ ਪਲੇਟਾਂ ਚੱਕੀਆਂ, ਪਲੇਟਾਂ ਚੱਕੀਆਂ, ਵੇਖ ਲਓ ਕਿ ਕਿੰਨੀਆਂ ਵੱਡੀਆਂ ਪਲੇਟਾਂ ਚੱਕੀਆਂ। ਇੰਨੀ ਵੱਡੀ ਪਲੇਟ ਜਵਾਕ ਚੱਕ ਲੈਣਗੇ? ਵਿੱਚ ਇੰਨਾ ਸਮਾਨ ਇੰਨਾ ਇੰਨਾ ਲਾ ਦਿੱਤਾ ਤੂੰ। ਜਵਾਕਾਂ ਦਾ ਆਪਦਾ ਓਨਾ ਭਾਰ ਨਹੀਂ ਹੋਣਾ ਭੈਣੇ, ਜਿੰਨੀ ਭਾਰੀ ਪਲੇਟ ਦੇ ਵਿੱਚ ਜਿੰਨਾ ਜਿੰਨਾ ਸਮਾਨ ਸਿੱਟਿਆ ਤੂੰ ਵਿੱਚ ਕਿੱਲੋ ਕਿੱਲੋ ਦਾ। ਥੋੜ੍ਹੀ ਛੋਟੀ ਨਹੀਂ ਮਿਲੀ ਪਲੇਟ ਇਦੂੰ ਛੋਟੀ? ਉਹ ਵੇਖ ਲੈਣੀ ਸੀ, ਉਹ ਦੇ ਦੇਣੀ ਸੀਗੀ। ਵੀ ਪਲੇਟ ਤਾਂ ਭੋਰਾ ਵੱਡੀ ਦੇ ਦੀ ਦੇ ਦੇ। ਉਹਨਾਂ ਡਬਲ ਰੋਟੀ ਵਿੱਚ ਰੱਖਤੀ, ਉੱਤੇ ਡਬਲ ਰੋਟੀ ਤੇ ਸਮਾਨ ਰੱਖਤਾ ਸਾਰਾ, ਛੋਲੇ ਛਾਲੇ। ਵੀ ਇਹ ਡਬਲ ਰੋਟੀ ਚੱਕਣਗੇ ਕਿ ਛੋਲੇ ਚੱਕਣਗੇ, ਪਹਿਲਾਂ ਦੱਸ। ਵੱਡੀ ਪਲੇਟ ਦੇ ਦੇ ਭੋਰਾ। ਦਿੱਤੀਆਂ ਵੀ ਪਲਾਸਟਿਕ ਵਾਲੀਆਂ ਪਲੇਟਾਂ ਡਿਸਪੋਜ਼ਲ, ਵੀ ਬਾਅਦ ਚ ਧੋਣੇ ਨਾ ਪੈਣਗੇ, ਸਿੱਧਾ ਚੁੱਲ੍ਹੇ 'ਚ ਸੁੱਟਾਂਗੇ।
ਖਾਂਦਾ ਕੁਲਚਾ ਤੂੰ ਸਾਡਾ ਦੋ ਦੋ ਲੈ ਕੇ ਬੈਠਾ। ਗਾਇਸ, ਮੇਰੀ ਹਾਲਤ ਦੇਖੋ ਕੁਲਚੇ ਬਣਾਉਣ ਚ। ਜਾਓ ਭਰਾਵੋ ਕੁਲਚੇ ਨੂੰ।
ਨਹਾਤੀ ਤੂੰ ਨੀ, ਸਿਰ ਤੂੰ ਨੀ ਵਾਹਿਆ ਤੇ ਦੋਸ਼ ਸਾਰਾ ਕੁਲਚਿਆਂ ਤੇ। ਬੰਦਾ ਵਿਹਲਾ ਫਿਰਦਾ, ਚਲੋ ਕੋਈ ਗੱਲ ਨਹੀਂ, ਨਹਾ ਤਾਂ ਲਵੇ ਟਾਈਮ ਸਿਰ, ਸਿਰ ਸੁਰ ਵਾਹ ਲਿਆ, ਆਪਦਾ ਝਾਟਾ ਵਾਹ ਲਵੇ, ਆਪਦਾ ਇਕੱਠੇ ਕਰ ਲਏ ਵਾਲ ਜੁੰਡੇ। ਇੰਨਾ ਵੀ ਨਹੀਂ ਹੁੰਦਾ ਤੇਰੇ ਕੋਲ? ਉਹ ਵੀ ਸੀਰਾ ਕਰਕੇ ਦਿੰਦਾ ਤੈਨੂੰ, ਨਵਾਉਂਦਾ ਵੀ ਸੀਰਾ ਤੇ ਜੁੰਡੇ ਵੀ ਤੇਰੇ ਸੀਰਾ ਇਕੱਠੇ ਕਰਕੇ ਦਿੰਦਾ ਹੈ। ਨਹਾਉਣਾ ਧੋਣਾ ਤੇਰੇ ਹੱਥ 'ਚ ਆ, ਆਪਦੇ ਸਰੀਰ ਦੀ ਸਫਾਈ ਰੱਖਣਾ ਤੇਰੇ ਹੱਥ 'ਚ ਆ, ਉਹ ਸੀਰੇ ਨੇ ਨਹੀਂ ਕਰਕੇ ਦੇਣੀ ਗੀ ਤੈਨੂੰ। ਕੁਲਚੇ ਬਣਾਉਣ ਦੇ ਚੱਕਰ 'ਚ ਮੇਰਾ ਹਾਲ ਵੇਖ ਲਓ। ਐਂ ਤਾਂ ਮੈਂ ਵੀ ਮੁਰੱਬਾ ਬਣਾਇਆ ਸੀ ਥੋੜ੍ਹੇ ਦਿਨ ਪਹਿਲਾਂ ਔਲੇ ਦਾ। ਮੈਂ ਵੀ ਕਹਿ ਦਿੰਦੀ ਆ ਮੁਰੱਬਾ ਬਣਾਉਣ ਦੇ ਚੱਕਰ 'ਚ ਮੇਰਾ ਹਾਲ ਵੇਖ ਲਓ। ਖੈਰ ਮੇਰਾ ਇੰਨਾ ਬੁਰਾ ਹਾਲ ਨਹੀਂ ਹੋਇਆ ਸੀਗਾ, ਵਧੀਆ ਆਰਾਮ ਨਾਲ ਬਣਾ ਲਿਆ ਸੀ, ਦੋ ਢਾਈ ਘੰਟੇ ਲਾ ਕੇ ਵਧੀਆ ਆਰਾਮ ਨਾਲ ਮੇਰੇ ਕੋਲ ਮੁਰੱਬਾ ਬਣ ਗਿਆ ਸੀ। ਕੋਈ ਮੇਰੇ ਜੁੰਡੇ ਨਹੀਂ ਖਿਲਰੇ ਸੀ, ਕੋਈ ਕੁਛ ਨਹੀਂ। ਨਹਾ ਧੋ ਕੇ ਵਧੀਆ ਕੰਮ ਨਿਬੇੜ ਕੇ ਫਿਰ ਬਣਾਉਣ ਲੱਗੀ ਸੀਗੀ। ਪਰ ਫਿਰ ਵੀ ਵਿਊ ਲੈਣ ਦੀ ਮਾਰੀ ਕਹਿ ਦਿੰਦੀ ਆ, ਮੇਰੇ ਘਰ ਵਾਲੇ ਨੇ ਕਿਹਾ ਸੀ ਮੈਨੂੰ ਮੁਰੱਬਾ ਬਣਾ ਦੇ ਔਲੇ ਦਾ, ਤੇ ਮੁਰੱਬੇ ਦਾ ਔਲਾ ਬਣਾਉਂਦੇ ਬਣਾਉਂਦੇ ਮੇਰਾ ਹਾਲ ਵੇਖ ਲਓ ਕੀ ਹੋ ਗਿਆ। ਕਿਸੇ ਪਾਸੋਂ ਲੱਗਦਾ ਮੈਂ ਨਹਾਤੀ ਧੋਤੀ ਆ? ਹੁਣ ਮੈਨੂੰ ਵੀ ਵਿਊ ਆ ਜਾਣਗੇ ਸ਼ਾਇਦ ਮੀਨੂ ਸੀਰਾ ਵਾਂਗੂ, ਮੈਂ ਵੀ ਕਹਿ ਤਾ, ਦੇਖਦੀ ਹਾਂ ਕਿੰਨੇ ਵਿਊ ਆਉਂਦੇ ਆ।
ਆਹ ਦੇਖ ਲਓ ਭੂਤਨੀ ਜੀ।
ਕਰਦਾ ਕਰ ਸੂਵੇ ਗੁਰੂ ਪਾਰੋ ਤਾਰਨ ਹਾਰੋ।
ਮੈਨੂੰ ਤਾਂ ਸੱਚੀ ਹੀ ਨਹੀਂ ਗਈ ਗੁਜ਼ਰੀ ਆ ਵੀ ਤੂੰ ਆਪਦੇ ਨਹੁੰ ਵੀ ਆਪ ਨਹੀਂ ਕੱਟ ਸਕਦੀ ਪੈਰਾਂ ਦੇ, ਉਹ ਵੀ ਉਹਦੇ ਤੋਂ ਕਟਵਾਈ ਜਾਂਦੀ ਆ। ਇੰਨੀ ਗਈ ਗੁਜ਼ਰੀ ਆ, ਨਾ ਤੂੰ ਭਾਂਡੇ ਧੋ ਸਕਦੀ ਆ, ਨਾ ਤੂੰ ਨਹਾ ਸਕਦੀ ਆ, ਨਾ ਤੂੰ ਆਪਦੇ ਝਾਟੇ ਇਕੱਠੇ ਕਰ ਸਕਦੀ ਆ, ਨਾ ਤੂੰ ਆਪਦੇ ਪੈਰਾਂ ਦੇ ਨਹੁੰ ਕੱਟ ਸਕਦੀ ਆ, ਸਿਰਫ ਵਲੌਗ ਹੀ ਬਣਾ ਸਕਦੀ ਆ। ਇੰਨੀ ਗਈ ਗੁਜ਼ਰੀ ਆ ਤੂੰ, ਲਾਹਨਤ ਆ ਤੇਰੇ ਤੇ।
ਲਾ ਪੀਣ।
ਤੂੰ ਜੋ
ਮੈਂ ਵਧਾਏ ਸੀ ਭੈਣੇ, ਉਹਨੇ ਕੱਟ ਤੇ।
ਵਧਾਏ ਬਹੁਤ। ਤੂੰ ਹੁਣ ਇੱਕ ਪੰਦਰਾਂ ਸਾਲਾਂ ਦੀ, ਦਸਾਂ ਸਾਲਾਂ ਦੀ।
ਕਿੱਥੇ ਬੇਬੇ, ਪੰਦਰਾਂ ਦੀ ਦਸਾਂ ਸਾਲਾਂ ਦੀ ਕੁੜੀ ਵੀ ਵੱਡੀ ਹੈ ਤੇ ਉਦੋਂ ਵੀ ਛੋਟੀ ਬਣਦੀ ਹੈ, ਨਿਆਣੀ ਬਣਦੀ ਹੈ। ਵੀ ਇਹ ਤਾਂ ਇਦੋਂ ਵੀ ਛੋਟੀ ਹੈ, ਤਾਂ ਹੀ ਕਿਸੇ ਕੰਮ ਧੰਦੇ ਨੂੰ ਹੱਥ ਨਹੀਂ ਲਾਉਂਦੀ, ਤਾਂ ਹੀ ਵੀਡੀਓਜ਼ ਬਣਾ ਬਣਾਉਂਦੀ ਹੈ, ਤਾਂ ਹੀ ਕਹਿ ਦਿੰਦੇ ਮੇਰੇ ਤੋਂ ਗਲਤੀਆਂ ਹੋ ਜਾਂਦੀਆਂ, ਚਲੋ ਮਾਫ ਕਰ ਦਿਓ, ਕਿਉਂਕਿ ਗਲਤੀਆਂ ਜਵਾਕਾਂ ਕੋਲੋਂ ਹੀ ਹੁੰਦੀਆਂ, ਛੋਟੇ ਜਵਾਕਾਂ ਕੋਲੋਂ। ਇਹ ਤਾਂ ਜਵਾਕੜੀ ਆ, ਐਵੇਂ ਟਾਈਮ ਨਾਲ ਵਿਆਹ ਤੇ ਟਾਈਮ ਨਾਲ ਜਵਾਕ ਹੋ ਗਿਆ ਇਹਦੇ, ਹਜੇ ਤਾਂ ਖੇਡਣ ਦੀ ਉਮਰ ਆ ਇਹਦੀ।
ਉਹ ਉੱਧਰ ਸਾਈਕਲ ਕਰੀ ਜਾਂਦੇ ਆ।
ਮਸਾਂ ਤਾਂ ਬੰਦਾ ਕੰਮ ਕਰਨ ਲੱਗਾ, ਉਦੋਂ ਵੀ ਸਿਰ 'ਤੇ ਜਾ ਕੇ ਖੜ੍ਹ ਗਈ ਵੀ ਬੰਦਾ ਕੰਮ ਕਰੀ ਜਾਂਦਾ, ਜਿਹਦਾ ਮੋਟਰਸਾਈਕਲ ਠੀਕ ਕਰੀ ਜਾਂਦਾ ਉਹ ਵੀ ਉੱਥੇ, ਤੂੰ ਜਾ ਕੇ ਉੱਤੇ ਸਿਰ 'ਤੇ ਖੜ੍ਹ ਗਈ, ਵਲੋਗ ਬਣਾਉਣ ਲੱਗ ਗਈ। ਤੇਰੇ ਕੋਲ ਅੰਦਰ ਨਹੀਂ ਵੜਿਆ ਗਿਆ? ਕੰਮ ਧੰਦਾ ਤੇਰੇ ਕੋਲ ਹੁੰਦਾ ਨਹੀਂ, ਆਈ ਸੜਕ 'ਤੇ ਜਾ ਕੇ ਵਲੋਗ ਬਣਾਉਣੇ ਤੈਨੂੰ ਬੜੇ ਆਉਂਦੇ ਆ। ਸਾਡੇ ਵਰਗੀਆਂ ਤਾਂ ਨਹੀਂ ਆਈ ਘਰੇ ਬੰਦਾ ਆਇਆ ਹੋਵੇ ਚਾਹ ਪਾਣੀ ਫੜਾ ਕੇ ਪਾਸੇ ਹੋ ਜਾਂਦੀਆਂ, ਜੇ ਊਂ ਹੀ ਬੰਦਾ ਗੱਲ ਕਰਨ ਆਇਆ ਸਾਡੇ ਵਰਗੀਆਂ ਸਾਹਮਣੇ ਨਹੀਂ ਜਾਂਦੀਆਂ ਵੀ ਹਾਂ ਆਪੇ ਗੱਲ ਕਰਕੇ ਮੁੜ ਜੂਗਾ, ਹਜੇ ਨਹੀਂ ਬਾਹਰ ਜਾਂਦੀਆਂ ਸੀ। ਤੇ ਤੁਸੀਂ ਤੁਸੀਂ ਤਾਂ ਵਿੱਚ ਵੜ ਕੇ ਬਹਿ ਜਾਂਦੀਆਂ। ਇੱਕ ਇਹ ਹੋ ਗਈ, ਇੱਕ ਕਿਰਨ ਬਠਿੰਡਾ ਹੋ ਗਈ, ਇੱਕ ਕਮਲ ਪਟਿਆਲਾ ਹੋ ਗਈ ਤੇ ਇੱਕ ਉਹ ਜੈਸਮੀਨ ਹੋ ਗਈ, ਵਿੱਚ ਵੜ ਕੇ ਬਹਿ ਜਾਂਦੀਆਂ। ਬਾਕੀ ਤਾਂ ਹਜੇ ਮੈਂ ਵੇਖਿਆ ਨਹੀਂ, ਖੈਰ ਕਰਦੀਆਂ ਤਾਂ ਉਹ ਵੀ ਆਈ ਆ ਪੱਕਾ, ਵਿੱਚ ਵੜ ਕੇ ਬਹਿ ਜਾਂਦੀਆਂ, ਪਤਾ ਨਹੀਂ ਕੀ ਇਹਨਾਂ ਨੂੰ ਮਿਲਦਾ ਵਿੱਚ ਵੜ ਕੇ ਬੈਠ ਕੇ।
ਦੇਖ ਲਓ, ਬਰਨਾਲੇ ਤੋਂ ਆਏ ਆ ਵੀਰੇ ਹੋਣੀ ਮਿਲਣ ਮੈਨੂੰ। ਆ ਸਾਡੇ ਪਿੰਡ ਦੀ ਕੁੜੀ ਆ ਤੇ ਇਹਨਾਂ ਦੇ ਹਸਬੈਂਡ ਆ ਹਨਾ, ਤੇ ਬਰਨਾਲੇ ਤੋਂ ਆਏ ਆ, ਦੇਖ ਲਓ ਮੈਨੂੰ ਮਿਲਣ ਮੇਰੀ ਵੀਡੀਓ।
ਆ ਗਏ ਤੁਸੀਂ, ਮਿਲ ਲਏ ਇਹਨੂੰ। ਹੁਣ ਦੱਸੋ ਕੀ ਵੇਖ ਕੇ ਇਹਨੂੰ ਮਿਲਣਾ ਹੈ, ਕੀ ਤੁਸੀਂ ਇਹਦੇ ਕੋਲੋਂ ਸਿੱਖਿਆ? ਕੋਈ ਇਹੋ ਜਿਹੀ ਖਾਸ ਗੱਲ ਜਿਹਦੇ ਕਰਕੇ ਤੁਸੀਂ ਬਰਨਾਲੇ ਤੋਂ ਇੱਥੇ ਮਿਲਣ ਆਏ? ਤੁਸੀਂ ਚਾਹੇ ਇੱਥੋਂ ਪਿੰਡ ਦੀ ਕੁੜੀ ਆ ਇਹ, ਪਰ ਫਿਰ ਵੀ ਤੁਸੀਂ ਇਹਨੂੰ ਮਿਲਣ ਆਏ, ਕੋਈ ਇਹੋ ਜਿਹੀ ਖਾਸ ਗੱਲ, ਕੋਈ ਇਹੋ ਜਿਹੀ ਵਧੀਆ ਗੱਲ ਜਿਹੜੀ ਇਹਦੇ ਕੋਲੋਂ ਤੁਸੀਂ ਸਿੱਖੀ ਹੋਵੇ ਕੁਛ ਵੀ।
ਮਸਾਂ ਬਣੀ ਆ ਟੁੱਟ ਕੇ।
ਟੁੱਟ ਕੇ ਕਾ ਵਧੀਆ। ਹੂੰ ਹੂੰ।
ਮਸਾਂ ਬਣਾਈ ਆ। ਖਾਓ।
ਮਸਾਂ ਬਣਾਈ ਹੈ ਮੱਕੀ ਦੀ ਰੋਟੀ, ਮਸਾਂ ਬਣਾਈ ਹੈ, ਤੂੰ ਤਾਂ ਬਣਾਈ ਨਹੀਂ। ਆਟਾ ਤੇ ਦਰਾਣੀ ਗੁੰਨੀ ਬੈਠੀ ਸੀ ਮੱਕੀ ਦਾ, ਤੂੰ ਕਿੱਥੋਂ ਬਣਾ ਲਈ? ਉਹਦੇ ਕੋਲੋਂ ਲੈ ਕੇ ਆਈ ਹੋਏਗੀ ਵੀ ਹਾਂ ਸਾਗ ਵੀ ਦੇ ਦੇ ਮੈਨੂੰ ਤੇ ਨਾਲ ਜਿਹੜੀਆਂ ਮੱਕੀ ਵਾਲੀਆਂ ਰੋਟੀਆਂ ਲਾਈਆਂ ਉਹ ਵੀ ਦੇ ਦੇ ਮੈਨੂੰ।
ਤੂੰ ਮੈਨੂੰ ਦੱਸ ਦਿੰਦੀ, ਮੈਂ ਮਿੰਟਾਂ 'ਚ ਬਣਾ ਲੈਣਾ, ਮੈਨੂੰ ਪਤਾ।
ਤੁਸੀਂ ਕਿੱਦਾਂ ਬਣਾ ਲਓ?
ਦੇਸੀ ਘਿਓ ਦਾ ਚਮਚਾ ਪਾ ਲਈ ਨਾ ਆਟੇ 'ਚ, ਤੇ ਆਪਣਾ ਕਿਹੜਾ ਆਟਾ ਬਾਹਲਾ ਤੇ ਨਹੀਂ ਵਧੀਆ ਪੱਟ ਨਹੀਂ ਆ ਰੋਟੀਆਂ ਇੰਨੀ ਬਣਨੀ ਸੀ, ਵਧੀਆ ਬਣਨੀ ਸੀ ਹੁਣ।
ਹੂੰ। ਵਧੀਆ।
ਤੁਸੀਂ ਕਿਵੇਂ ਬਣਾ ਲੈਣੀਆਂ ਸੀ? ਲੈ ਦੱਸ, ਤੇਰੇ ਨਾਲ ਜ਼ਿਆਦਾ ਐਕਸਪੀਰੀਅੰਸ ਇਹਦੇ ਕੋਲ ਆ ਕੰਮ ਕਰਨ ਦਾ, ਹਰੇਕ ਤਰ੍ਹਾਂ ਦਾ ਕੰਮ ਕਰਨ ਦਾ, ਹਰੇਕ ਤਰ੍ਹਾਂ ਦੀ ਦਾਲ ਸਬਜ਼ੀ ਬਣਾਉਣ ਦਾ, ਮੱਕੀ ਦੀ ਬਾਜਰੇ ਦੀ ਰੋਟੀ ਬਣਾਉਣ ਦਾ ਇਹਦੇ ਕੋਲ ਜ਼ਿਆਦਾ ਐਕਸਪੀਰੀਅੰਸ ਆ। ਤੇ ਤੂੰ ਉਹਨੂੰ ਹੀ ਪੁੱਛਿਆ ਨਹੀਂ ਵੀ ਤੂੰ ਕਿਵੇਂ ਬਣਾ ਲੈਂਦਾ? ਮੰਨਿਆ ਵੀ ਤੈਨੂੰ ਨਹੀਂ ਕੱਖ ਹੁੰਦਾ, ਤੂੰ ਤਾਂ ਜਵਾਕੜੀ ਆ ਛੋਟੀ, ਐਵੇਂ ਤੇਰਾ ਵਿਆਹ ਕਰਤਾ, ਪਰ ਉਹਨੂੰ ਸਾਰਾ ਕੁਝ ਪਤਾ, ਸੱਠ ਸਾਲ ਨੂੰ ਉੱਪੜਿਆ ਵਾ ਉਹ। ਤੇ ਹਾਂਜੀ, ਅੱਜ ਦੀ ਵੀਡੀਓ ਇੰਨੀ ਸੀ, ਵੀਡੀਓ ਨੂੰ ਕਰਦੇ ਹਾਂ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਅਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ, ਫਿਰ ਮਿਲਦੇ ਹਾਂ ਆਪਾਂ ਹੋਰ ਕਿਸੇ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।